ਉਹੀ ਮੈਂ ਕਿਹਾ ਜਦੋਂ ਜਾਣਾ ਨਾ ਤੇਜ਼, ਹਾਂ। ਥੋੜ੍ਹਾ ਜਿਹਾ ਰਹਿੰਦਾ ਏ, ਮੈਂ ਝਾਕਾ ਜਿਹਾ ਕਿ ਕੋਈ ਲੱਤਾਂ ਨੂੰ ਆਉਂਦਾ, ਫੜਿਆ ਨਾ ਜਾਵਾਂ, ਏਦਾਂ ਜੋ ਸਪੀਡ ਹੀ ਜਾਂਦਾ, ਥੋੜ੍ਹਾ ਜਿਹਾ ਡਰ ਜਿਹਾ ਰਹਿੰਦਾ।
ਤੇ ਉਹ ਤੈਨੂੰ ਪਤਾ ਕੀ ਹੁੰਦਾ ਵਾ, ਜਦੋਂ ਆਪਾਂ ਕਬੱਡੀ ਪੁੱਤ ਪਾਉਣ ਲੱਗਦੇ ਆ ਨਾ, ਕਈ ਰੇਡਰ ਕੀ ਕਰਦੇ ਆ, ਸਿੱਧਾ ਭੱਜ ਕੇ ਟੱਚ ਮਾਰ ਦਿੰਦੇ ਆ। ਉਹਨੇ ਲੱਤ ਇੱਥੇ ਹੁੰਦੀ, ਹੁਣ ਆਹ ਜਾਫੀ ਆ ਤੇ ਇਹਨੇ ਚੁੱਕਣਾ ਹੀ ਚੁੱਕਣਾ ਪੱਟ ਤੇਰਾ, ਹਨਾ? ਤੇ ਜੇ ਤੂੰ ਕਬੱਡੀ ਪਾਵੇਂਗਾ ਨਾ ਪੈਰਾਂ ਦੇ ਮੂਵਮੈਂਟ ਤੇ ਏਦਾਂ, ਆਵੇ ਆਹ ਡੰਮੀ ਆ, ਇੱਥੇ ਪਾਵੇਂਗਾ ਕੌਡੀਆਂ ਪੈਰਾਂ ਦੇ ਮੂਵਮੈਂਟ ਤੇ, ਐਂ ਪੂਰੀ ਤਸੱਲੀ ਨਾਲ ਪਾ, ਜਿੱਦਾਂ ਤੈਨੂੰ ਪੂਰੇ ਫੁੱਟ ਵਰਕ ਨਾਲ ਕੌਡੀ ਪਾਉਣੀ ਆ, ਠੀਕ ਆ? ਹਾਂ। ਇਹ ਜਿਹੜੀ ਝੁੱਕੀ ਮਾਰਨੀ ਆ ਨਾ, ਉਹ ਜਿਆਦੀ ਲੱਤ ਨਾ ਅੰਦਰ ਖੜ, ਠੀਕ ਆ? ਝੁੱਕੀ ਦਾ ਮਤਲਬ ਕੀ ਆ, ਤੂੰ ਇੱਥੇ ਖੜਨਾ, ਇੱਥੇ ਤੇਰੇ ਆਉਣਾ ਹੀ ਆਉਣਾ ਵਾ। ਝੁੱਕੀ ਮਾਰ ਇੱਥੋਂ ਇੰਨੀ, ਇੰਨੀ ਝੁੱਕੀ ਮਾਰ, ਠੀਕ ਆ? ਤੇਰਾ ਪੈਰ ਵੀ ਉਸੇ ਵੇਲੇ ਮੂਵਮੈਂਟ 'ਚ ਆਵੇ। ਜਾਨ ਹੀ ਨਹੀਂ ਚੱਲ ਪਾ, ਜਾਨ ਨਹੀਂ ਹੈਗੀ ਇਹਨਾਂ ਚੀਜ਼ਾਂ ਨੇ। ਜਿਹੜਾ ਪੁੱਤ ਭਲਵਾਨ ਬੰਦਾ ਆ ਨਾ, ਉਹਦੇ ਆ ਪੱਟਾਂ 'ਤੇ ਜਾਨ ਚਾਹੀਦੀ ਏ। ਹੁਣ ਤੂੰ ਕੀ ਬੈਠਕ ਮਾਰਦਾ ਵਾ? ਤੂੰ ਮਾਰਦਾ ਪੱਬਾਂ ਤੇ, ਤੂੰ ਆਹ ਚੀਜ਼ ਮਾਰਦਾ ਐ ਰੁਕ, ਉਹ ਤੇਰੇ ਤੋਂ ਤਾਈਓਂ ਨਹੀਂ ਬੈਠਾ ਜਾਂਦਾ ਕਿਉਂਕਿ ਤੇਰੀ ਆਹ ਚੀਜ਼ਾਂ ਭਾਰ ਝੱਲਦੀਆਂ। ਜੇ ਤੂੰ ਮਾਰੇ ਬੈਠਕ ਐਦਾਂ ਫਲੈਟ, ਐਦਾਂ ਮਾਰੇ ਐ ਰੁਕ ਤੇ ਤੇਰੇ ਆਪੇ ਆ ਪੱਟ ਭਾਰ ਝੱਲਣਾ। ਹੁਣ ਤੂੰ ਐਦਾਂ ਮਾਰ ਕੇ ਵੇਖ, ਤੇਰੇ ਤੋਂ ਪ੍ਰੋਪਰ ਬੈਠਾ ਨਹੀਂ ਜਾਂਦਾ। ਆਹ ਵੇਖਿਆ, ਡਿੱਗਦਾ ਨਾ ਤੂੰ ਪਛਾਂਹ ਨੂੰ, ਕਿਉਂਕਿ ਤੂੰ ਬੈਠਕਾਂ ਸਹੀ ਨਹੀਂ ਮਾਰਦਾ। ਐਦਾਂ ਮਾਰਿਆ ਕਰ ਤੇ ਐਦਾਂ ਨਾ ਮਾਰਿਆ ਕਰ, ਐਦਾਂ ਤੂੰ ਆਵੇ ਤੇਰੇ ਆਹ ਚੀਜ਼ਾਂ ਭਾਰ ਝੱਲ ਲੈਂਦੀਆਂ ਆ।
ਐਦਾਂ।
ਆਹੋ, ਐਦਾਂ ਮਾਰ ਬੈਠਕ। ਹਾਂ, ਵੇਖਿਆ ਤੂੰ ਪਛਾਂਹ ਨੂੰ ਜਾਂਦਾ, ਨਹੀਂ ਵੱਜਦੀ। ਐਦਾਂ ਮਾਰੇਂਗਾ ਤੇ ਜਾਨ ਆਉਣੀ ਪੱਟਾਂ ਨੂੰ। ਪੂਰੇ ਪੈਰ ਫਲੈਟ ਰੱਖ ਕੇ ਬੈਠਕ ਮਾਰਿਆ ਕਰ। ਹਾਂ।
ਰੋਜ਼ ਮਤਲਬ ਮਾਰੂ ਤੇ ਆਪੇ ਸੈੱਟ ਬਹਿ ਜਾਣਾ।
ਆਪੇ ਹੋ ਜਾਣਾ, ਇਹ ਹਫ਼ਤੇ 'ਚ ਸੈੱਟ ਹੋ ਜਾਣਾ ਨੇ। ਤੂੰ ਮਾਰੀ ਗਿਆ ਇਹਨਾਂ ਚੀਜ਼ਾਂ ਤੇ ਬੈਠਕਾਂ ਲਾਈ ਆਹੋ, ਏਦਾਂ ਹੀ।
ਮੈਂ ਏਦਾਂ ਮਾਰਦਾ ਰਿਹਾ।
ਠੀਕ ਆ?
ਆਹ ਚੀਜ਼ ਹਾਂ। ਇਹ ਗਲਤ ਹੋਈ।
ਉਹ ਗਲਤ ਲਾਉਣਾ ਨੂੰ। ਜਦੋਂ ਤੂੰ ਏਦਾਂ ਬੈਠਕ ਲਾਵੇਂਗਾ, ਤੇਰੇ ਪੱਟਾਂ 'ਚ ਜਾਨ ਆਉਣੀ, ਕਿਉਂ ਨਹੀਂ ਕਬੱਡੀ ਪੈਂਦੀ? ਭਾਵੇਂ ਚਾਰ ਬੈਠਕਾਂ ਰੇਡ ਪਾਉਂਦਾ ਪਾਉਂਦਾ ਮਾਰ ਲਾ। ਠੀਕ ਆ? ਆਪੇ ਮੈਂ ਰੇਡ ਸੁਧਰ ਜਾਣੀ, ਕਿਉਂਕਿ ਤੇਰੇ ਇਹਨਾਂ ਚੀਜ਼ਾਂ 'ਚ ਜਾਨ ਨਹੀਂ ਹੈਗੀ, ਤੂੰ ਬੈਠਕ ਗਲਤ ਲਾਉਂਦਾ ਰਿਹਾ।
ਤੇ ਜਿੱਦਾਂ ਕੁਛ ਆਹ ਚੀਜ਼ ਜਿਹੜੀ ਤੁਸੀਂ ਹੁਣ ਦੱਸੀ ਆ ਰੇਡ ਪਾਉਣ ਵਾਲੀ, ਜੇ ਰੋਜ਼ ਲਾਵਾਂ, ਇਹਦੇ ਨਾਲ ਬੜਾ ਫਰਕ ਪੈਂਦਾ।
ਇਹਦੇ ਨਾਲ ਤੂੰ ਰੋਜ਼ ਲਾਵੇਂਗਾ ਨਾ,
ਹਾਂਜੀ।
ਉਹ ਉੱਥੇ ਤੂੰ ਰੋਜ਼ ਲਾਵੇਂਗਾ, ਉੱਥੇ ਤੇਰੀ ਕਬੱਡੀ ਆਪੇ ਸੁਧਰ ਜਾਣੀ ਗਰਾਊਂਡ 'ਚ, ਠੀਕ ਆ? ਪਰ ਤੈਨੂੰ ਆਹ ਰੋਜ਼ ਰੂਟੀਨ 'ਚ ਏਦਾਂ ਲਾਈ ਜਾਇਆ ਕਰ, ਲਾ ਹੁਣ ਵੀ ਲਾ, ਮੱਥਾ ਟੇਕ ਲਾ।
ਮਤਲਬ ਦਿਨ 'ਚ ਸਵੇਰੇ ਸ਼ਾਮੀਂ ਤੇ ਮਤਲਬ 200 ਰੇਡ ਤੇਰੀ।
ਯਾਰ, ਜਦੋਂ ਤੇਰਾ ਜੀ ਕਰਦਾ ਨਾ, ਖਾਲੀ ਇੱਟਾਂ ਤੇ 50 ਰੇਡਾਂ ਪਾ ਕੇ ਜਾਣੀਆਂ ਹੀ ਜਾਣੀਆਂ।
ਆਹੋ, ਤੁਰਦੇ ਤੁਰਦੇ ਸੜਕ ਤੇ ਜੇ ਜਾਈਦਾ, ਉਦੋਂ ਵੀ ਏਦਾਂ ਏਦਾਂ ਹੀ ਬਣੇ ਤੇ ਏਦਾਂ ਹੀ ਮਾਰਦੇ ਜਾਈਏ, ਕੋਈ ਚੱਕਰ ਨਹੀਂ।
ਉਹ ਤੇ ਚਲੋ, ਜਿੱਥੇ ਵੀ ਤੈਨੂੰ ਘਰੇ ਵੀ ਟਾਈਮ ਮਿਲਦਾ ਨਾ, ਘਰੇ ਵੀ ਵਿਹੜੇ 'ਚ, ਆਪਣੇ ਘਰ ਵੀ, ਉੱਥੇ ਵੀ ਐਂ ਮੂਵਮੈਂਟ ਕਰੀ ਜਾਇਆ ਕਰ, ਕਰੀ ਜਾਇਆ ਕਰ, ਆਪੇ ਰੇਡ ਸੁਧਰ ਜਾਣੀ ਆ, ਠੀਕ ਆ? ਆਪਣੇ ਆਪ ਹੀ। ਜਦੋਂ ਆਪਾਂ ਕਰਨਾ ਹੀ ਇਹੋ ਕੁਛ ਆ।
ਘਰੋਂ ਆਪਾਂ ਆਉਂਦੇ ਆ ਕਬੱਡੀ ਖੇਡਣ, ਠੀਕ ਆ? ਜਦੋਂ ਪੁੱਤ ਆਪਾਂ ਕਰਨਾ ਹੀ ਇਹੋ ਕੁਛ ਇਸੇ ਚੀਜ਼ ਤੇ ਹੀ ਆ, ਤੇ ਫੇਰ ਆਪਾਂ ਇਹਨੂੰ ਐਂ ਪੂਰਾ ਸੀਰੀਅਸ ਲਈਏ, ਠੀਕ ਆ? ਇਹੋ ਹੀ ਉਮਰ ਆ, ਮਿਹਨਤ ਕੋਈ ਸਾਲ ਡੇਢ ਸਾਲ ਹੀ ਆ ਤੁਹਾਡੇ ਕੋਲ, ਮੁੜ ਕੇ ਜਦੋਂ ਤੁਸੀਂ ਪਲੇਅਰ ਬਣ ਕੇ ਮੈਚ ਖੇਡਣ ਲੱਗ ਗਏ, ਮੁੜ ਕੇ ਮਿਹਨਤਾਂ ਕਿੱਥੇ ਲੱਗਦੀਆਂ, ਠੀਕ ਆ? ਹੁਣ ਗੋਪੀ ਆ, ਫਰੰਦੀਪੁਰੀਆ, ਇਹ ਜਿਹੜੇ ਆਪਣੇ ਪਲੇਅਰ ਆ, ਜਿੱਦਾਂ ਬਾਜੂ ਬੰਕਾ ਏ, ਉਹਨਾਂ ਨੇ ਪੁੱਤ ਪਹਿਲਾਂ ਮਿਹਨਤ ਲਾਈ ਆ। ਹੁਣ ਗੋਪੀ ਜਿੰਨੀ ਮਿਹਨਤ ਹੀ ਨਹੀਂ ਕਿਸੇ ਦੀ, ਠੀਕ ਆ? ਉਹ ਅਜੇ ਵੀ ਵੇਖ ਕਿੰਨੀ ਮਿਹਨਤ ਲਾਉਂਦਾ। ਤੇ ਇਹ ਮਿਹਨਤ ਦੇ ਕੰਮ ਆ। ਗੇਮ ਜਿਹੜੀ ਆ ਨਾ ਇਹ ਕਬੱਡੀ, ਭਲਵਾਨੀ, ਮਤਲਬ ਯਾਰ ਕੋਈ ਵੀ ਉਹ ਵਾਲੀਬਾਲ ਖੇਡਣ ਦਾ ਆ ਨਾ, ਉਹਦੇ 'ਚ ਵੀ ਮਿਹਨਤ ਹੀ ਚਾਹੀਦੀ ਆ, ਠੀਕ ਆ? ਤੇ ਮਿਹਨਤ ਦੀ ਪੁੱਤ ਮਿਹਨਤ ਬਹੁਤ ਲੋੜ ਆ ਆਪਾਂ ਨੂੰ, ਤੇ ਬੜੀ ਜ਼ਿਆਦਾ ਲੋੜ ਆ, ਤੇ ਖਿੱਚ ਕੇ ਰੱਖ ਕੰਮ ਨੂੰ।
ਆਹ ਥੋੜੇ ਕੁ ਦਿਨ ਮੈਂ ਢਿੱਲਾ ਰਿਹਾ, ਹੁਣ ਨਹੀਂ ਹੋਣਾ।
ਨਹੀਂ ਨਹੀਂ, ਹੁਣ ਖਿੱਚ ਕੇ ਰੱਖ, ਖਿੱਚ ਕੇ। ਕਿੰਨੇ ਮੈਚ ਖੇਡਣ ਦਾ ਆ ਉਹ, ਕਿੰਨੇ ਖੇਡਦੇ ਆ ਉਹ, ਕਿਉਂਕਿ ਉਹਨਾਂ ਦੀ ਮਿਹਨਤ ਵੱਧ ਆ। ਹੁਣ ਤੁਹਾਨੂੰ ਤਾਂ ਨਹੀਂ ਖੜੀਦਾ ਪੁੱਤ, ਤੁਹਾਡੇ ਤੋਂ ਕਬੱਡੀ ਤੁਹਾਨੂੰ ਪਤਾ ਪੈਣੀ ਨਹੀਂ ਗੀ, ਤਾਂ ਕਰਕੇ ਹੁਣ ਤੂੰ ਮਿਹਨਤ ਲਾ ਹਾਂ, 15-20 ਦਿਨ ਮਿਹਨਤ ਲਾ। ਇਹ ਮੈਨੂੰ ਜਦੋਂ ਪਤਾ ਲੱਗ ਗਿਆ, ਤੈਨੂੰ ਆਪੇ ਮੈਚ ਤੇ ਖੜਨਾ ਪੈਣਾ। 1000 ਬੈਠਕ, ਜਿੱਦਣ ਤੂੰ ਲਗਾਤਾਰ 1000 ਬੈਠਕ ਮਾਰਤੀ ਨਾ, ਉਦਣ ਤੂੰ ਮੈਚ ਤੇ, ਠੀਕ ਆ? ਮੇਰੀ ਵੱਲੋਂ ਭਾਵੇਂ ਹਫ਼ਤੇ 'ਚ ਲਾਉਣੀ, ਹਫ਼ਤੇ 'ਚ ਲਾ ਕੇ ਵਿਖਾ ਦੇ।
ਠੀਕ।
ਗਗਨ, ਉਹ ਟਾਇਰ 'ਚ ਲਿਆ ਕੇ ਰੱਸੀ ਪਾਉਣੀ ਆ, ਟਾਇਰ ਇੱਥੇ ਲਿਆ ਕੇ ਸੁੱਟਤਾ ਇਦਾਂ, ਟਾਇਰ ਇਹ ਵੀ ਗਵਾਚ ਜਾਣਾ ਜੀ, ਠੀਕ ਆ? ਆਹੋ, ਉਹਦੇ 'ਚ ਪੁੱਤ ਰੱਸੀ ਪਾਈਏ, ਉਹ ਵੀ ਗਵਾਚ ਜਾਣਾ ਨਹੀਂ। ਕਿੱਦਾਂ ਭਲਵਾਨ, ਠੀਕ ਠਾਕ ਆ? ਹੋਰ ਕਿਵੇਂ ਸਿਹਤਾਂ? ਚੱਲ ਚੱਲਿਆ।
ਹਾਂਜੀ।
ਰੱਸੀ ਟੱਪਿਆ ਕਰ ਵੱਧ, ਤੇਰਾ ਆਪੇ ਘਟ ਜਾਣਾ। ਬੜਾ ਘਟਾ ਲਿਆ ਤੂੰ ਤੇ। ਨਹੀਂ, ਵੇਟ ਦਾ ਬੜਾ ਫਰਕ ਪਿਆ, ਘਟ ਗਿਆ। ਉਹਦਾ ਧਿਆਨ ਨਹੀਂ ਹੈਗਾ, ਛੋਟਾ ਹੈ।
ਢਿੱਲਾ
ਜਿੰਨਾ ਟਾਈਮ ਉਹਨੂੰ ਹੋ ਗਿਆ ਨਾ, 2 ਸਾਲ ਹੋ ਗਏ ਉਹਨੂੰ ਇੱਥੇ ਗਰਾਊਂਡ ਆਉਂਦੇ ਨੂੰ, 2-1.5 ਸਾਲ। ਉਹਨੂੰ ਤਾਂ ਚਾਹੀਦਾ ਸੀ ਐਂ ਪੂਰਾ। ਉਹ ਨਾ ਮਤਲਬ ਫਟੀਗ, ਧਿਆਨ ਨਹੀਂ ਦਿੰਦਾ।
ਛੁੱਟੀ ਜ਼ਿਆਦਾ ਕਰਦਾ, ਆਉਂਦਾ ਲੇਟ।
ਆਉਂਦਾ ਲੇਟ ਆ। ਜੇ ਧਿਆਨ ਦਵੇ ਨਾ ਤੇ ਉਹ ਬੜਾ ਵਧੀਆ, ਬੜਾ ਭਾਰ ਘਟੇ। ਇਹ ਉਸ ਤਰ੍ਹਾਂ ਬੜਾ ਮੋਟਾ ਬੜਾ ਸੀ, ਬੜਾ ਇਹਨੇ ਘਟਾਇਆ ਵੇਟ ਇਹਨੇ। ਜਾਂ ਸਾਡੀ ਕੁੱਟ ਕੱਟ ਹੀ ਘਟਾ ਗਈ ਦਬਕੇ ਦੁਬਕੇ, ਹਨਾ? ਜਿੱਦਾਂ ਤੋਂ ਜ਼ੋਰ ਜ਼ਾਰ ਲਵਾਉਂਦੇ ਰਹੇ ਆ।
ਪਿੱਛੇ ਢਿੱਡ ਇਹਦਾ।
ਬੜਾ ਢਿੱਡ ਵੱਡਾ ਸੀ ਇਹਦਾ।
ਆਪਣੇ ਪਲੇਅਰ ਹੀ ਨਹੀਂ ਵਿਹਲੇ ਜਿਹੇ ਹੁੰਦੇ, ਪਤਾ ਨਹੀਂ ਕਿੱਧਰ ਚੱਲ ਚੁਲ ਗਏ।
ਉਹ ਤਾਂ ਤੁਹਾਨੂੰ ਪਤਾ ਸਿਆਲ ਚ ਫਿਰ ਥੋੜ੍ਹੇ ਹੀ ਹੁੰਦੇ ਨੇ। ਪਿਛਲੇ ਸਾਲ, ਪਿਛਲੀ ਵਾਰੀ ਤੁਹਾਨੂੰ ਪਤਾ ਕਿੰਨੇ ਕੁ ਜਾਣੇ ਆਉਂਦੇ ਰਹੇ, ਜੁੱਤੀ।
ਹਾਂ, ਗਰਮੀਆਂ 'ਚ ਬੜਾ ਪਲੇਅਰ ਆਉਂਦਾ ਨਾ।
ਗਰਮੀਆਂ 'ਚ ਵੱਧ ਆਉਂਦਾ, ਸਿਆਲ 'ਚ ਤੁਹਾਡੇ ਸਾਹਮਣੇ ਪਿਛਲੀ ਵਾਰ।
ਤੇ ਇੱਥੇ ਰਹਿ ਜਾਣੇ ਛੇ ਕੁ ਜਣੇ ਰਹਿ ਜਾਣੇ, ਜਦੋਂ ਧੁੰਦਾਂ ਪੈਣ ਲੱਗ ਗਈਆਂ ਨਾ, ਇਹੋ ਛੇ ਕੁ ਜਣੇ ਹੋਣੇ ਜਿਨ੍ਹਾਂ ਨੂੰ ਮੈਂ ਮਿਹਨਤ ਲਵਾਉਣੀ। ਤੇ ਜਦੋਂ ਗਰਮੀਆਂ ਚੱਲ ਪਈਆਂ, ਜਦੋਂ ਬਾਬੇ ਅਮੀ ਖਾਨੇ ਦਾ ਮੇਲਾ ਆ ਗਿਆ ਨਾ, ਇੱਥੇ 30-40 ਜਣੇ ਹੋਣੇ।
ਆਹ ਦਸੰਬਰ, ਜਨਵਰੀ, ਫਰਵਰੀ ਮਹੀਨੇ।
ਉਦੋਂ ਤੇ ਪਤਾ ਨਹੀਂ ਲੱਗਦਾ ਹੁੰਦਾ ਤੇ ਦੋ ਦੋ ਚੈਨਾਂ ਲਾ ਕੇ ਵੀ ਪਲੇਅਰ ਨਹੀਂ ਢਾਏ ਜਾਂਦੇ।
ਜਨਵਰੀ ਫਰਵਰੀ ਚ ਇੱਕ ਤੁਸੀਂ ਜਾਂ ਸ਼ੇਰਾ ਤੇ ਹੰਮੇ ਹੋਣੀ ਆ, ਜੋਬਨ ਹੋਣੀ, ਮੋਦੀ ਹੋਣੀ ਆਪਾਂ ਹੀ ਆ, ਬਾਕੀ ਕੋਈ ਆਉਂਦੇ ਨਹੀਂ।
ਨਿਸ਼ਾਨ ਪਤਾ ਨਹੀਂ ਵਿਹਲਾ ਹੋਇਆ ਕਿ ਨਹੀਂ।
ਕਿਹੜਾ ਅੰਮੀ, ਉਹ ਖਰੜੇ ਵਾਲਾ?
ਨਹੀਂ, ਤੁਹਾਡੇ ਪਿੰਡ ਵਾਲਾ।
ਉਹ ਵਿਹਲਾ ਹੋ ਨਹੀਂ ਆਣਾ ਬਸ। ਉਹ ਝੋਨੇ ਝਾਨੇ ਨੂੰ ਵੱਢੇ ਗਏ।
ਪਰ ਲਿਆ ਹੁਣ ਫੋਨ ਲਾਈਏ।